ਜੀ ਸਤਿਕਾਰਯੋਗ ਸਾਥੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਵੀ ਪਾਣੀ ਆ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੀ ਕੁ ਮਹੱਤਤਾ ਰੱਖਦਾ। ਬਾਕੀ ਗੁਰਬਾਣੀ ਦੇ ਵਿੱਚ ਵੀ ਲਿਖਿਆ ਵੀ ਪਵਨ ਗੁਰੂ ਪਾਣੀ ਪਿਤਾ, ਠੀਕ ਆ। ਸੋ ਜਿਹੜਾ ਪਾਣੀ ਆਪਾਂ ਪੀਂਦੇ ਆ, ਕਿਉਂਕਿ ਆਪਣੀ ਬਾਡੀ ਨੂੰ ਜਿਹੜਾ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ, ਆਪਣੀ ਬਾਡੀ ਦੇ ਵਿੱਚ ਸੱਤਰ ਤੋਂ ਬਹੱਤਰ ਪਰਸੈਂਟ ਪਾਣੀ ਰਹਿੰਦਾ, ਠੀਕ ਆ। ਸੋ ਇਸ ਕਰਕੇ ਜਿਹੜਾ ਆਪਾਂ ਪਾਣੀ ਪੀਂਦੇ ਆ, ਵੀ ਜਿਹੜਾ ਆਰਓ ਵਾਲਾ ਪਾਣੀ ਪੀਂਦੇ ਆ ਉਹ ਆਪਣੀ ਬਾਡੀ ਲਈ ਕਿੰਨਾ ਕੁ ਫਾਇਦੇਮੰਦ ਆ ਤੇ ਜਿਹੜਾ ਐਲਕਾਲਾਈਨ ਪਾਣੀ ਪੀਂਦੇ ਆ ਉਹਦਾ ਕਿੰਨਾ ਕੁ ਫਾਇਦੇਮੰਦ ਆ। ਸੋ ਉਹਦੇ ਨਾਲ ਤੁਹਾਨੂੰ ਡਾਕਟਰ ਜਗਜੀਤ ਸਿੰਘ ਜੀ ਐਕਸਪੈਰੀਮੈਂਟ ਕਰਕੇ ਦੱਸਣਗੇ ਵੀ ਕਿਹੜੇ-ਕਿਹੜੇ ਪਾਣੀ ਦੇ ਵਿੱਚ ਕਿੰਨੇ ਕੁ ਤੱਤ ਆ। ਕਰੋ ਸ਼ੁਰੂ ਸਰ।
ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਸਰ ਉਹਨਾਂ ਨੇ ਗੱਲ ਕੀਤੀ, ਆਪਾਂ ਉਹਦੇ ਐਕਸਪੈਰੀਮੈਂਟ ਤੇ ਚੱਲਦੇ ਹਾਂ, ਹਨਾ। ਜਿਹੜਾ ਆ ਸਾਡੇ ਕੋਲ ਇੱਕ ਆਰਓ ਵਾਲਾ ਪਾਣੀ ਆ ਜੀ, ਅਸੀਂ ਇਹਦਾ ਪਹਿਲਾਂ ਇਹ ਦੇਖਾਂਗੇ, ਠੀਕ ਹੈ, ਇਹਦਾ ਜਿਹੜਾ O R P ਆ ਉਹ ਚੈੱਕ ਕਰਾਂਗੇ ਇਹਦਾ ਵੀ ਸਾਡੇ ਪਾਣੀ ਪੀਣ, ਜਿਹੜਾ ਆਰਓ ਵਾਲਾ ਪਾਣੀ ਪੀਣੇ, ਇਹਦੇ ਵਿੱਚ ਕਿੰਨੇ ਕੁ ਜਿਹੜੇ ਐਂਟੀਆਕਸੀਡੈਂਟ ਆ ਜਿਹੜੇ ਸਾਡੇ ਸਰੀਰ ਨੂੰ
ਚਾਹੀਦੇ ਆ,
ਟੌਕਸਿਨ ਬਾਹਰ ਕੱਢਦੇ ਆ ਸਾਡੇ ਸਰੀਰ ਦੇ, ਠੀਕ ਹੈ, ਜਿਹੜਾ ਸਾਡੇ ਸਰੀਰ ਨੂੰ ਤੰਦਰੁਸਤ ਰੱਖਦੇ ਆ, ਬਿਮਾਰੀਆਂ ਤੋਂ ਰਹਿਤ ਕਰਦੇ ਆ। ਅਸੀਂ ਪਹਿਲਾਂ ਸਭ ਤੋਂ ਪਹਿਲਾਂ ਉਹ ਚੈੱਕ ਕਰਾਂਗੇ। ਆ ਪਾਣੀ ਡੋਲ੍ਹ ਦਿਓ, ਉਹ ਹੀ ਪਾ ਲਿਆ। ਇਹਦੀਆਂ ਅਸੀਂ O R P scale ਜਿਹੜਾ ਚੈੱਕ ਕਰਦੇ ਆ, ਉਹਦੀਆਂ ਅਸੀਂ ਆਰਓ ਵਾਲੇ ਪਾਣੀ ਦੇ ਵਿੱਚ ਦੋ ਬੂੰਦਾਂ ਪਾਵਾਂਗੇ ਜੀ, ਇੱਕ ਤੇ ਦੋ। ਆਹ ਦੇਖੋ ਦੋਸਤੋ, ਇਹਦਾ ਕੋਈ ਵੀ ਕਲਰ ਚੇਂਜ ਨਹੀਂ ਹੋਇਆ। ਇਹਦੇ ਉੱਪਰ ਦਿੱਤਾ ਹੋਇਆ ਸਕੇਲ ਦੇ ਪੋਜ਼ਿਟਿਵ O R P, positive ਹੁੰਦਾਗਾ ਵੀ ਇਹਦੇ ਵਿੱਚ ਕੋਈ ਵੀ ਐਂਟੀਆਕਸੀਡੈਂਟ ਹੈ ਨਹੀਂਗਾ। ਜੇ ਇਹਦਾ ਰੰਗ ਚੇਂਜ ਹੋ ਜਾਂਦਾ, ਪਿੰਕ ਹੋ ਜਾਂਦਾ, ਤਾਂ ਇਹ ਨੈਗੇਟਿਵ O R P ਸੀਗਾ। ਉਹ ਜਿਹੜੇ ਸਰੀਰ, ਸਾਡੇ ਸਰੀਰ ਨੂੰ ਬੈਨੀਫਿਟ, ਇਹਦੇ ਵਿੱਚ ਭਰਪੂਰ ਮਾਤਰਾ ਵਿੱਚ ਐਂਟੀਆਕਸੀਡੈਂਟ ਹੁੰਦੇ, ਉਹ ਅਸੀਂ ਇਹਦੇ ਵਿੱਚ ਪਾ ਕੇ ਚੈੱਕ ਕਰਾਂਗੇ ਕਿ ਅਲਕਾਲੀਨ ਜਿਹੜਾ ਪਾਣੀ ਆ ਉਹ ਸਾਡੇ ਸਰੀਰ ਦੇ ਵਿੱਚ, ਉਹਦੇ ਵਿੱਚ ਮਿਨਰਲਸ ਹੁੰਦੇ ਆ ਐਂਟੀਆਕਸੀਡੈਂਟ ਜਾਂ ਨਹੀਂ। ਸਰ ਆ ਇਹਦੇ ਵਿੱਚ ਇਹਨੂੰ ਪਾਇਓ, ਪਾਉਣਗੇ। ਅਸੀਂ ਇਹਨੂੰ ਵੀ ਚੈੱਕ ਕਰਦੇ ਆ ਪਹਿਲਾਂ ਕਿ ਇਹ ਬਿਲਕੁਲ ਖਾਲੀ ਹੈ, ਇਹਦੇ ਵਿੱਚ ਪਾਣੀ ਨਹੀਂ ਹੈਗਾ। ਇਹ ਆਰਓ ਵਾਲਾ ਪਾਣੀ ਅਸੀਂ ਇਹਦੇ ਵਿੱਚ ਪਾਉਂਦੇ ਹਾਂ। ਇਹਦੇ ਵਿੱਚ ਆਰਓ ਵਾਲਾ ਪਾਣੀ ਪਾ ਲਿਆ। ਹੁਣ ਅਸੀਂ ਇਹਦਾ O R P check ਕਰਾਂਗੇ ਵੀ ਉਹ ਕਿੰਨਾ ਹੈ। ਉਹੀ ਦੋ ਬੂੰਦਾਂ O R P ਦੇ ਸਕੇਲ ਚੈੱਕ ਕਰਨਾ ਹੈ, ਅਸੀਂ ਇਹਦੇ ਵਿੱਚ ਪਾਵਾਂਗੇ।
ਉੱਚੀ ਬੋਲੋ।
ਇੱਕ ਤੇ ਦੋ। ਦੋਸਤੋ, ਆਹ ਦੇਖੋ, ਇਹਦਾ ਰੰਗ ਜਿਹੜਾ ਆਪਾਂ ਅੱਗੇ ਗੱਲ ਕੀਤੀ ਸੀ, ਜ਼ਿਕਰ ਕੀਤਾ ਸੀਗਾ, ਆਹ ਦੇਖੋ, ਇਹਦੇ ਨਾਲ ਪਿੰਕ ਹੋ ਗਿਆ। ਇਹਦੇ ਵਿੱਚ ਭਰਪੂਰ ਐਂਟੀਆਕਸੀਡੈਂਟ ਹੈਗੇ ਜਿਹੜੇ ਸਾਡੇ ਸਰੀਰ ਦੇ, ਜਦੋਂ ਅਸੀਂ ਪਾਣੀ ਪੀਵਾਂਗੇ ਤਾਂ ਜਿਹੜੇ ਮਾੜੇ ਤੱਤ ਉਹ ਸਾਡੇ ਸਰੀਰ ਚੋਂ ਬਾਹਰ ਚਲੇ ਜਾਣਗੇ, ਸਾਡਾ ਸਰੀਰ ਤੰਦਰੁਸਤ ਹੋ ਜਾਊਗਾ। ਦੂਸਰਾ ਅਸੀਂ ਹੁਣ ਚੈੱਕ ਕਰਾਂਗੇ ਪਾਣੀ ਵੀ ਇਹਦੇ ਐਸਿਡਿਕ ਕਿੰਨਾ ਕੁ ਇਹ, ਜਿਹੜਾ ਅਸੀਂ ਆਮ ਪਾਣੀ ਆਰਓ ਵਾਲਾ ਪੀਂਦੇ ਆ। ਜਿਹੜੀ ਸਾਡੇ ਸਰੀਰ ਦੀ ਪੀਐਚ ਵੈਲਿਊ ਹੁੰਦੀ ਆ, ਉਹ ਸੱਤ ਪੁਆਇੰਟ ਹੁੰਦੀ ਆ ਲਗਭਗ, ਠੀਕ ਆ। ਜਿਹੜੇ ਅਸੀਂ ਬਾਹਰੋਂ ਕੋਈ ਫਾਸਟ ਫੂਡ ਜਾਂ ਕੋਲਡ ਡਰਿੰਕ ਵਗੈਰਾ ਪੀਂਦੇ ਆ, ਜਿਹੜਾ ਉਹਨਾਂ ਦਾ ਪੀਐਚ ਲੈਵਲ ਹੁੰਦਾ ਉਹ ਬਹੁਤ ਘੱਟ ਹੁੰਦਾ ਦੋਸਤੋ, ਉਹ ਸਾਡੇ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਕਰਦਾ। ਹੁਣ ਅਸੀਂ ਇਹਦੇ ਵਿੱਚ ਪੀਐਚ ਲੈਵਲ ਕਾ ਚੈੱਕ ਕਰਾਂਗੇ ਆਰਓ। ਆਹ ਦੇਖਿਓ ਦੋਸਤੋ, ਪੀਐਚ ਸਕੇਲ ਚੈੱਕ ਕਰਨ ਵਾਸਤੇ ਆ ਵੀ ਸਾਡਾ ਪਾਣੀ ਆ ਜਿਹੜਾ ਅਲਕਾਲੀਨ ਹੈ ਜਾਂ ਇਹ ਐਸਿਡਿਕ ਆ। ਅਸੀਂ ਵਿੱਚ ਆਰਓ ਵਾਲੇ ਪਾਣੀ ਵਿੱਚ ਪੰਜ ਬੂੰਦਾਂ ਪਾਵਾਂਗੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਆਹ ਦੇਖੋ ਦੋਸਤੋ, ਇਹਦੇ ਉੱਪਰ ਕਲਰ ਦਿੱਤੇ ਹੁੰਦੇ ਆ ਵੀ ਸਾਡਾ ਜਿਹੜਾ ਪਾਣੀ ਪੀ ਰਹੇ ਆ, ਕੋਈ ਵੀ ਚੀਜ਼ ਦਾ ਜੋ ਪੀਐਚ ਲੈਵਲ ਚੈੱਕ ਕੀਤਾ ਜਾਂਦਾ, ਕਲਰ ਨਾਲ ਉਹ ਮੈਚ ਹੁੰਦਾ। ਹੁਣ ਇਹਨੂੰ ਅਸੀਂ ਚੈੱਕ ਕਰਾਂਗੇ ਕਿਹੜੇ ਕਲਰ ਨਾਲ ਇਹ ਮੈਚ ਹੋ ਰਿਹਾ ਹੈਗਾ। ਪੀਐਚ ਲੈਵਲ ਜਿਹੜਾ ਇਹਦਾ ਹੈਗਾ, ਇਹ ਪੁਆਇੰਟ ਛੇ ਔਰ ਸਾਢੇ ਛੇ ਦੇ ਵਿੱਚ ਆ ਸਾਰੇ ਇਹਦਾ ਪੀਐਚ ਲੈਵਲ ਆਰਓ ਵਾਲੇ ਪਾਣੀ ਦਾ, ਜਿਹੜੀ ਕਿ ਆਪਾਂ ਇਹਨੂੰ ਐਸਿਡਿਕ ਮੰਨਾਂਗੇ। ਹੁਣ ਦੂਸਰਾ ਜਿਹੜਾ ਅਸੀਂ ਅਲਕਾਲੀਨ ਵਾਲਾ ਗੱਲ ਕੀਤੀ ਸੀ, ਇਹਦੇ ਵਿੱਚ ਆਰਓ ਵਾਲਾ ਪਾਣੀ ਪਾਇਆ, ਹੁਣ ਇਹਦਾ ਅਸੀਂ ਉਹ ਚੈੱਕ ਕਰਾਂਗੇ। ਉਹੀ ਬੂੰਦਾਂ ਦੋਸਤੋ ਆਪਾਂ ਇਹਦੇ ਵਿੱਚ ਪਾਵਾਂਗੇ ਪੰਜ, ਇੱਕ, ਦੋ, ਤਿੰਨ, ਚਾਰ, ਪੰਜ। ਫੇਰ ਅਸੀਂ ਉਹ ਕਲਰ ਨੂੰ ਦੁਬਾਰਾ ਚੈੱਕ ਕਰਾਂਗੇ ਵੀ ਜਿਹੜਾ ਇਹ ਪਾਣੀ ਆ, ਇਹਦਾ ਜਿਹੜਾ ਪੀਐਚ ਲੈਵਲ ਆ ਉਹ ਕਿੰਨਾ। ਤੁਸੀਂ ਦੋਸਤੋ ਚੈੱਕ ਕਰੋਗੇ ਤਾਂ ਇਹਦਾ ਜਿਹੜਾ ਪੀਐਚ ਲੈਵਲ ਆ ਉਹ ਨੌਂ ਤੋਂ ਦਸ ਦੇ ਵਿੱਚ ਆ ਤਕਰੀਬਨ, ਸਾਢੇ ਨੌਂ ਦਸ, ਕਿ ਜਿਹੜਾ ਸਾਡੇ ਸਰੀਰ ਨੂੰ ਬਹੁਤ ਬੈਨੀਫਿਟ ਹੈ ਇਹਦਾ, ਠੀਕ ਹੈ। ਜਿਹੜੇ ਇਹਦੇ ਨਾਲ ਜਿਹੜੀਆਂ ਬਿਮਾਰੀਆਂ, ਜਿਵੇਂ ਖਾਣ ਪੀਣ ਨਾਲ, ਪਾਣੀ ਪੀਣ ਨਾਲ ਜਿਹੜੇ ਤੇਜ਼ਾਬ ਬਣਦਾ ਸਾਡੇ, ਉਹਦਾ ਮੇਨ ਕਾਰਨ ਵੀ ਇਹੀ ਚੀਜ਼ਾਂ ਗੀਆਂ ਸੀ, ਠੀਕ ਆ। ਹਾਜ਼ਮਾ ਜਿਹੜਾ ਉਹ ਬਿਲਕੁਲ ਸਹੀ ਹੋਊਗਾ। ਤੇ ਕਈਆਂ ਬਿਮਾਰੀਆਂ ਜਿਵੇਂ ਡੈਫੀਸ਼ੀਐਂਸੀ ਹੁੰਦੀਆਂ, ਆਇਰਨ ਦੀ ਕਮੀ ਹੈ, ਜਿਹੜਾ ਆਰਓ ਵਾਲਾ ਪਾਣੀ ਪੀਣਾ ਉਹਦੇ ਵਿੱਚ ਮਿਨਰਲ ਬਹੁਤ ਘੱਟ ਹੁੰਦੇ ਆ, ਜਿਵੇਂ ਕੈਲਸ਼ੀਅਮ ਵਗੈਰਾ ਹੋ ਗਿਆ, ਆਇਰਨ ਹੋ ਗਿਆ, ਜਿਹਦੇ ਨਾਲ ਸਾਡੇ ਸਰੀਰ ਦੀ ਐਨਰਜੀ ਨਹੀਂ ਹੁੰਦੀ ਸਾਡੇ ਸਰੀਰ ਦੇ ਵਿੱਚ। ਤੇ ਹਲਕਾ ਪਾਣੀ ਪੀਣ ਨਾਲ ਉਹ ਬਿਲਕੁਲ ਸਾਰੀਆਂ ਬਿਮਾਰੀਆਂ ਸਹੀ ਹੋਣਗੀਆਂ। ਦੋਸਤੋ, ਇੱਕ ਅਸੀਂ ਇੱਕ ਹੋਰ ਥੋੜਾ ਐਕਸਪੈਰੀਮੈਂਟ ਕਰਾਂਗੇ ਵੀ ਜਿਹੜਾ ਸਾਡਾ ਪੀ ਆਰਓ ਵਾਲਾ ਪਾਣੀ ਆ ਜਾਂ ਅਸੀਂ ਘਰ ਵਿੱਚ ਜਿਹੜਾ ਸੈਂਪਲ ਪਾਣੀ ਯੂਜ਼ ਕਰਦੇ ਆ, ਉਹ ਸਾਡੇ ਜੋ ਤੱਤ ਆ ਕੀ ਉਹਨਾਂ ਨੂੰ ਉਹ ਅਬਜ਼ਰਬ ਕਰਦਾ, ਕਿ ਸਾਡੇ ਹਰ ਸਰੀਰ ਦੇ ਹਰ ਇੱਕ ਸੈੱਲਾਂ ਤੱਕ ਪਹੁੰਚ ਕਰ ਕਰਵਾ ਰਿਹਾ ਉਹ, ਕਿ ਕੋਈ ਵੀ ਅਸੀਂ ਖਾਣ ਪੀਣ ਕਰਦੇ ਆ। ਅਸੀਂ ਉਹ ਦੱਸਾਂਗੇ ਜੀ ਇਹਦੇ ਵਿੱਚ।
ਅਸੀਂ ਇੱਕ ਹਲਦੀ ਆ ਜੋ ਸਾਨੂੰ ਬਹੁਤ ਗੁਣਕਾਰੀ ਆ, ਤੇ ਪਹਿਲਾਂ ਅਸੀਂ ਉਹ ਆਰਓ ਵਾਲੇ ਪਾਣੀ ਵਿੱਚ ਪਾਵਾਂਗੇ। ਉਹੀ ਇੱਕ ਤਰ੍ਹਾਂ ਅਸੀਂ ਪਾਣੀ ਲੈਂਦੇ ਆ ਅਲਕਲੀ। ਇਹਦੇ ਵਿੱਚ ਵੀ ਆਪਾਂ ਉਨੀ ਹੀ ਹਲਦੀ ਪਾਵਾਂਗੇ ਜਿਹੜੀ ਦੂਸਰੇ ਆਰਓ ਵਾਲੇ ਪਾਣੀ ਦੇ ਵਿੱਚ ਪਾਈ ਆ। ਤੇ ਤੁਸੀਂ ਫਰਕ ਸਾਫ਼ ਦੇਖ ਪਾਓਗੇ ਦੋਸਤੋ ਵੀ ਕਿੰਨਾ ਕੁ ਪਾਣੀ ਦਾ ਫਰਕ ਆ। ਦੇਖਿਓ ਦੋਸਤੋ, ਦੋਨਾਂ ਵਿੱਚ ਪਾਣੀ ਦਾ ਕਿੰਨਾ ਜ਼ਿਆਦਾ ਫਰਕ ਆ। ਹੁਣ ਅਸੀਂ ਦੱਸਦੇ ਇਹਦਾ ਫਾਇਦਾ ਸਾਡੇ ਸਰੀਰ ਨੂੰ ਕੀ ਫਾਇਦਾ। ਜਿਹੜਾ ਆਰਓ ਵਾਲੇ ਪਾਣੀ ਦੇ ਵਿੱਚ ਅਸੀਂ ਕੋਈ ਵੀ ਚੀਜ਼ ਨੂੰ ਹਲਦੀ ਪਾਈ ਆ, ਤੇ ਉਹ ਕੀ ਆ, ਉਹਨੂੰ ਅਬਜ਼ਰਬ ਨਹੀਂ ਕਰ ਰਿਹਾ, ਕਿਉਂਕਿ ਪਾਣੀ ਜਿਹੜਾ ਉਹ ਹੈਗਾ ਉਹ ਭਾਰ ਜਿਹੜੇ ਅੰਸ਼ ਆ ਉਹ ਥੋੜੇ ਜਿਹੇ ਜ਼ਿਆਦਾ ਆ ਗਏ, ਵੱਡੇ ਆ ਜਿਹੜੇ, ਉਹਦੇ ਵਿੱਚ ਉਹ ਅਬਜ਼ਰਬ ਨਹੀਂ ਕਰ ਸਕਦੇ। ਪਰ ਜਿਹੜਾ ਅਲਕਾਲੀਨ ਪਾਣੀ ਆ, ਇਹ ਇਹਨਾਂ ਨੂੰ ਤੋੜ ਕੇ ਪਤਲਾ ਹੋ ਜਾਂਦਾ ਹੈ ਪਾਣੀ, ਕਿ ਹਰੇਕ ਚੀਜ਼ ਵਿੱਚ ਇਹ ਆਸਾਨੀ ਨੂੰ ਉਹਨਾਂ ਅਬਜ਼ਰਬ ਕਰ ਸਕਦਾ ਉਹਨਾਂ ਚੀਜ਼ਾਂ ਨੂੰ। ਤਾਂ ਇਹ ਜੋ ਵੀ ਪਾਣੀ ਇਹ ਬੰਦਾ ਪੀਂਦਾ, ਠੀਕ ਆ, ਉਹਦੇ ਸੈੱਲਾਂ ਤੱਕ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਬਲੱਡ ਦੇ ਵਿੱਚ ਉਹ ਜਾਣਗੀਆਂ, ਖਾਣੇ ਤੋਂ ਮਿਲਦੀਆਂ, ਠੀਕ ਆ, ਤੇ ਉਹ ਸਾਡੇ ਸੈੱਲਾਂ ਤੱਕ ਲੈ ਕੇ ਜਾਊਗਾ, ਜਿਹਦੇ ਨਾਲ ਸਾਡੇ ਜਿਹੜੇ ਸਰੀਰ ਦੇ ਸੈੱਲਾਂ ਦੇ ਨਾਲ ਸਾਡੇ ਅੰਗ ਆ ਸਾਡੇ, ਉਹ ਵੀ ਤੰਦਰੁਸਤ ਹੋਣਗੇ।
ਸੋ ਦੋਸਤੋ, ਆਪਾਂ ਨੂੰ ਜਿਹੜਾ ਹੁਣ ਤੁਸੀਂ ਐਕਸਪੈਰੀਮੈਂਟ ਦੇਖ ਲਿਆ ਵੀ ਆਪਾਂ ਨੂੰ ਦੇਖਣਾ ਵੀ ਕਿਹੜਾ ਪਾਣੀ ਆਪਣੀ ਸਿਹਤ ਲਈ ਜ਼ਿਆਦਾ ਫਾਇਦੇਮੰਦ ਆ। ਸੋ ਜੇਕਰ ਅਲਕਲਾਈਨ ਪਾਣੀ ਪੀਵਾਂਗੇ ਤਾਂ ਆਪਾਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਧੰਨਵਾਦ ਜੀ।